ਵੱਡਾ ਖੁਲਾਸਾ ਕਰਨ ਜਾ ਰਹੇ ਹਾਂ। ਕਿਹੜੇ ਕਿਹੜੇ ਆਈਏਐਸ ਅਫਸਰ, ਆਈਪੀਐਸ ਅਫਸਰ ਇਹਦੇ ਵਿੱਚ ਸ਼ਾਮਿਲ ਸਨ? ਇੱਕ ਨਾਂ ਦਾ ਜ਼ਿਕਰ ਹੋ ਰਿਹਾ ਹੈ, ਉਹ ਨਾਂ ਜਿਹੜਾ ਹੈਗਾ ਪਹਿਲੀ ਵਾਰ ABC Punjab ਤੇ ਖੁਲਾਸੇ ਕਰਾਂਗੇ।
ਸਾਡੇ ਕੋਲ ਨਾਮ ਹੈ। ਇਹ ਵੀ ਹੋ ਸਕਦਾ ਕਿ CBI vigilance ਵਿੱਚ ਕੰਮ ਕਰਦੇ ਲੋਕਾਂ ਨੂੰ, ਕਈਆਂ ਦਾ ਮਾਈਨਿੰਗ ਦੇ ਵਿੱਚ ਬਹੁਤ ਕੰਮ ਹੋ ਰਿਹਾ, ਕਈਆਂ ਨੇ ਬੜੇ ਮੌਜਾਂ ਲੁੱਟੀਆਂ ਹੋਈਆਂ ਨੇ, ਪਟਿਆਲੇ ਰਹਿ ਕੇ ਵੀ ਤੇ ਮੋਹਾਲੀ ਰਹਿ ਕੇ ਵੀ, ਹੈੱਡਕੁਆਟਰ ਰਹਿ। ਜਿੱਦਣ ਉਹਨਾਂ ਨੂੰ ਸੰਮਣ ਹੋ ਗਏ ਨਾ ਜੀ। Public servant, senior public servant, senior public servant means Punjab ਦੇ ਵੱਡੇ ਪੁਲਿਸ, ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ, ਇੱਥੋਂ ਤੱਕ ਕਿ ਪਬਲਿਕ ਸਰਵੈਂਟ ਦੇ ਵਿੱਚ ਵੱਖ-ਵੱਖ ਅਦਾਲਤਾਂ ਦੇ ਵਿੱਚ ਜਿਹੜਾ ਜਿਹੜਾ ਲੈਵਲ ਤੇ ਕੰਮ ਕਰਦੀਆਂ, ਉਹਨਾਂ ਵਿੱਚ ਵੀ ਜਿਹੜੇ ਜੁਡੀਸ਼ੀਅਲ ਆਫੀਸਰ ਨੇ, ਉਹਨਾਂ ਵਾਸਤੇ ਵੀ ਇਹਦਾ ਕੰਮ ਜਿਹੜਾ ਵਾ ਧੰਦਾ ਚੱਲਦਾ ਹੈ। ਜਿਹੜਾ ਹੁਣ ਖੁਲਾਸਾ ਕਰਾਂਗੇ, ਜਿਹੜਾ CBI ਨੇ ਦਲੀਲ ਦਿੱਤੀ। ਹੁਣ ਉਹ ਕਿਹੜੇ-ਕਿਹੜੇ ਡੀਸੀ ਨੇ, ਮਾਂ ਦੇ ਪੁੱਤ ਜਾਂ ਮਾਂ ਦੀਆਂ ਧੀਆਂ, ਉਹ ਵੀ ਖੁਲਾਸੇ ਹੋ ਗਏ ਨੇ ਵੀ ਉਹ ਇਸ ਟਾਈਮ ਡੀਸੀ ਜਿਹੜਾ ਫਲਾਣੇ ਜ਼ਿਲ੍ਹੇ ਦੇ ਵਿੱਚ ਲੱਗਾ ਤੇ ਅੱਜ ਕੱਲ੍ਹ ਕਿੱਥੇ ਆ, ਉਹ ਪੰਜਾਬੀ ਆ ਜਾਂ ਗੈਰ ਪੰਜਾਬੀ ਆ, ਜਾਂ ਮੁੰਡਾ ਵਾ ਜਾਂ ਕੁੜੀ ਆ, ਉਹਦੀ ਸਰਵਿਸ 8 ਸਾਲ ਹੋਈ ਹੈ ਜਾਂ 10 ਸਾਲ ਹੋਈ ਆ, ਉਹ ਵੀ ਖੁਲਾਸੇ ਹੋ ਗਏ ਨੇ, ਉਹ ਵੀ ਪਤਾ ਲੱਗ ਗਿਆ CBI ਨੂੰ। ਕੁਝ ਮਿਨਿਸਟਰਾਂ ਦੇ ਨਾਲ ਵੀ ਇਹਦਾ ਉੱਠਣਾ ਬੈਠਣਾ ਸੀ, ਉਹਨਾਂ ਵਾਸਤੇ ਵੀ ਇਹ ਕੰਮ ਕਰਦਾ, ਉਹ ਵੀ ਹੁਣ ਨਿਸ਼ਾਨੇ ਤੇ ਆ ਗਏ ਨੇ।
CBI ਨੂੰ ਮੁੜ ਕ੍ਰਿਸ਼ਾਨੂ ਸ਼ਾਰਦਾ ਦਾ ਮਿਲਿਆ ਰਿਮਾਂਡ। ਰਿਮਾਂਡ ਮਿਲਿਆ 4 ਦਿਨ ਦਾ, ਪਰ ਵੱਡਾ ਖੁਲਾਸਾ ਕਰਨ ਜਾ ਰਹੇ ਹਾਂ। ਕਿਹੜੇ ਕਿਹੜੇ ਆਈਏਐਸ ਅਫਸਰ, ਆਈਪੀਐਸ ਅਫਸਰ ਇਹਦੇ ਵਿੱਚ ਸ਼ਾਮਿਲ ਸਨ? ਇੱਕ ਨਾਂ ਦਾ ਜ਼ਿਕਰ ਹੋ ਰਿਹਾ ਹੈ, ਉਹ ਨਾਂ ਜਿਹੜਾ ਹੈਗਾ ਪਹਿਲੀ ਵਾਰ ABC Punjab ਤੇ ਖੁਲਾਸੇ ਕਰਾਂਗੇ। ਪੂਰੇ ਮੁੱਦੇ ਤੇ ਗੱਲਬਾਤ ਕਰਨ ਵਾਸਤੇ ਜੁੜੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, ਕਹਿੰਦੇ ਕ੍ਰਿਸ਼ਾਨੂ ਸ਼ਾਰਦਾ ਦਾ ਜਿਹੜਾ ਰਿਮਾਂਡ ਹੈ ਉਹ 4 ਦਿਨ ਦਾ ਤੇ ਵੱਧ ਗਿਆ, ਪਰ ਇਹਦੇ ਵਿੱਚ ਜਿਹੜਾ ਨਾਮ ਦਾ ਖੁਲਾਸਾ ਆਇਆ, ਉਹ ਨਾਮ ਕੌਣ ਹੈਗਾ?
ਦੇਖੋ, ਬਿਲਕੁਲ ਸਭ ਤੋਂ ਵੱਡੀ ਗੱਲ ਹੈ ਕਿ ਅੱਜ ਜਿਹੜਾ CBI ਨੇ ਮੁੜ ਕ੍ਰਿਸ਼ਾਨੂ ਸ਼ਾਰਦਾ ਦਾ 4 ਦਿਨ ਦਾ ਰਿਮਾਂਡ ਹਾਸਲ ਕੀਤਾ, ਉਹ ਜਿਹੜੀਆਂ CBI ਵੱਲੋਂ ਠੋਸ ਦਲੀਲਾਂ, ਠੋਸ ਸਬੂਤ, ਉਹਨਾਂ ਦੇ ਆਧਾਰ ਤੇ CBI ਨੇ ਕ੍ਰਿਸ਼ਾਨੂ ਸ਼ਾਰਦਾ ਦਾ ਮੁੜ CBI ਨੂੰ 4 ਦਿਨ ਦਾ ਰਿਮਾਂਡ ਦਿੱਤਾ। ਔਰ ਸਭ ਤੋਂ ਵੱਡੇ ਖੁਲਾਸੇ ਨੇ ਕਿ ਕ੍ਰਿਸ਼ਾਨੂ ਸ਼ਾਰਦਾ DIG Harcharan Singh Bhullar ਹੀ ਨਹੀਂ, ਬਲਕਿ ਹੋਰ ਵੀ public servant, senior public servant, senior public servant means Punjab ਦੇ ਵੱਡੇ ਪੁਲਿਸ, ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ, ਇੱਥੋਂ ਤੱਕ ਕਿ ਪਬਲਿਕ ਸਰਵੈਂਟ ਦੇ ਵਿੱਚ ਵੱਖ-ਵੱਖ ਅਦਾਲਤਾਂ ਦੇ ਵਿੱਚ ਜਿਹੜਾ ਜਿਹੜਾ ਲੈਵਲ ਤੇ ਕੰਮ ਕਰਦੀਆਂ, ਉਹਨਾਂ ਵਿੱਚ ਵੀ ਜਿਹੜੇ ਜੁਡੀਸ਼ੀਅਲ ਆਫੀਸਰ ਨੇ, ਉਹਨਾਂ ਵਾਸਤੇ ਵੀ ਇਹਦਾ ਕੰਮ ਜਿਹੜਾ ਵਾ ਧੰਦਾ ਚੱਲਦਾ ਹੈ। ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਜਿਹੜਾ ਪਹਿਲਾਂ ਵੀ ਇਹਦਾ 9 ਦਿਨ ਦਾ ਰਿਮਾਂਡ ਹਾਸਲ ਕੀਤਾ ਸੀ ਤੇ ਅੱਜ ਜਿਹੜੇ 4 ਦਿਨ ਦਾ ਰਿਮਾਂਡ ਹਾਸਲ ਕੀਤਾ, 9 ਦਿਨਾਂ ਦੇ ਵਿੱਚ ਜਿਹੜੇ CBI ਨੂੰ ਸਬੂਤ ਜਾਂ ਤੱਥ ਮਿਲੇ ਨੇ, ਉਹ ਸਾਬਤ ਕਰਦੇ ਨੇ ਕਿ ਕ੍ਰਿਸ਼ਾਨੂ ਸ਼ਾਰਦਾ ਇੱਕ ਦਲਾਲ ਦੇ ਤੌਰ ਤੇ ਵਿਚਰਦਾ ਰਿਹਾ, ਔਰ ਉਹਨੇ ਪਿਛਲੇ 2 ਸਾਲਾਂ ਦੇ ਵਿੱਚ ਦਲਾਲੀ ਦੇ ਜ਼ਰੀਏ ਜਿਹੜੇ CBI ਨੂੰ ਸਬੂਤ ਮਿਲੇ ਨੇ, ਕੋਈ 1.25 ਕਰੋੜ ਰੁਪਈਆ ਦਲਾਲੀ ਦੇ ਰੂਪ ਦੇ ਵਿੱਚ ਇਕੱਠਾ ਕੀਤਾ ਗਾ। 2.25 ਕਰੋੜ ਰੁਪਈਆ ਦਲਾਲੀ ਦੇ ਰੂਪ ਵਿੱਚ ਇਕੱਠਾ ਕੀਤਾ। ਤੇ ਦਲਾਲ ਕ੍ਰਿਸ਼ਾਨੂ ਸ਼ਾਰਦਾ ਜਿਹੜਾ ਇੱਕ ਚੰਗਾ ਹਾਕੀ ਖਿਡਾਰੀ ਸੀ ਤੇ ਕਿਹੜੇ ਕੰਮਾਂ ਦੇ ਵਿੱਚ ਪੈ ਚੁੱਕਾ, ਅਜਿਹੇ ਮਸਲੇ ਦੇ ਵਿੱਚ ਜਾਂ ਭਟਕ ਗਿਆ ਜਾਂ ਨੌਕਰੀ ਨਹੀਂ ਮਿਲੀ ਜਾਂ ਅਜਿਹੇ ਹਾਲਾਤ ਪੈਦਾ ਹੋਏ ਕਿ ਇਹਨੂੰ ਦਲਾਲੀ ਵਾਸਤੇ ਮਜਬੂਰ ਹੋਣਾ ਪਿਆ, ਤੇ ਫਿਰ ਇਹਦੀ ਜਿਹੜੀ ਉੱਠਣੀ ਬੈਠਣੀ ਆ ਵੱਡੇ ਲੋਕਾਂ ਨਾਲ, ਵੱਡੇ ਅਫਸਰਾਂ ਦੇ ਨਾਲ ਜਿਹੜੀ ਆ ਇਹਦੇ ਸਬੰਧ ਬਣ ਗਏ ਤੇ ਇਹਨੇ ਪੈਸਾ ਇਕੱਠਾ ਕੀਤਾ, ਆਪਣੀ ਬੈਂਕ ਭਰੀ, ਲੋਕਾਂ ਦੀਆਂ ਬੈਂਕਾਂ ਭਰੀਆਂ, ਆਪਣਾ ਖਜ਼ਾਨਾ ਇਕੱਠਾ ਕੀਤਾ, ਲੋਕਾਂ ਦੀਆਂ ਬੈਂਕਾਂ ਕਾਲੀਆਂ ਕੀਤੀਆਂ। ਉਹ ਸਾਰੇ ਜਿਹੜੇ ਖੁਲਾਸੇ ਨੇ ਉਹ CBI ਨੇ ਜਿਹੜੀ ਅਦਾਲਤ ਦੇ ਵਿੱਚ ਦਲੀਲਾਂ ਦਿੱਤੀਆਂ ਨੇ ਉਹਦੇ 'ਚ ਜ਼ਿਕਰ ਕੀਤਾ। ਹੁਣ ਕੀ ਕਹਿੰਦੇ ਨੇ CBI ਕਿ ਕ੍ਰਿਸ਼ਾਨੂ ਸ਼ਾਰਦਾ ਦਾ ਸਾਨੂੰ ਫਿਰ ਭਾਰਤੀ ਨਾਗਰਿਕ ਸੁਰੱਖਿਆ ਜਿਹੜੀ ਸੰਹਿਤਾ ਨਵਾਂ ਕਾਨੂੰਨ ਉਹਦੇ ਤਹਿਤ ਜਿਹੜਾ ਸੈਕਸ਼ਨ 187 ਦੇ ਤਹਿਤ ਸਾਨੂੰ ਇਹਦਾ 4 ਦਿਨ ਦਾ ਹੋਰ ਰਿਮਾਂਡ ਚਾਹੀਦਾ। ਮਤਲਬ 9 ਦਿਨ ਦਾ ਪਹਿਲਾਂ ਹੋ ਗਿਆ, 4 ਦਿਨ ਦਾ ਹੋ ਗਿਆ, 13 ਦਿਨ ਦਾ ਰਿਮਾਂਡ CBI ਲੈ ਚੁੱਕੀ ਤੇ ਹਲੇ 2 ਦਿਨ ਬਾਕੀ ਆ। 40 ਦਿਨ ਦੇ ਵਿੱਚ ਵਿੱਚ ਤੁਸੀਂ ਕਾਨੂੰਨ ਮੁਤਾਬਕ ਕਿਸੇ ਵੀ ਕਥਿਤ ਦੋਸ਼ੀ ਜਾਂ ਜਿਹੜੇ ਤੁਹਾਡੇ ਅਰੈਸਟ ਦੇ ਵਿੱਚ ਤੁਸੀਂ ਉਹਦਾ ਰਿਮਾਂਡ ਲੈ ਸਕਦੇ ਹੋ। ਹੁਣ ਕਹਿ ਰਹੇ ਨੇ ਕਿ ਜਿਹੜਾ ਇਹਦੇ 'ਚ ਜਿਹੜਾ ਇੰਟਰੋਗੇਸ਼ਨ ਜਾਂ ਜਿਹੜੇ ਡਿਜੀਟਲ ਡਾਟਾ ਜਿਹੜਾ ਉਹਨਾਂ ਨੂੰ ਮਿਲਿਆ ਉਹਦੇ ਮੁਤਾਬਕ ਜਿਹੜਾ ਤੇ ਮੋਬਾਈਲ ਫੋਨ ਜਾਂ ਹੋਰ ਡਾਕੂਮੈਂਟ ਦੇ ਵਿੱਚ ਡਾਇਰੀਆਂ ਆ ਜਾਂਦੀਆਂ ਨੇ ਜਾਂ ਦਸਤਾਵੇਜ਼ ਆ ਜਾਂਦੇ ਨੇ, ਉਹਦੇ ਮੁਤਾਬਕ ਜਿਹੜਾ ਵਾ ਜਿਹੜੀ ਸਰਚ ਜਿਹੜੀ ਅਭਿਆਨ ਕੀਤੀ ਉਹਦੇ ਮੁਤਾਬਕ ਜਿਹੜਾ ਵਾ ਵੱਡੇ ਖੁਲਾਸੇ ਹੋਏ ਨੇ। ਉਹਦੇ 'ਚ ਕਿਹਾ ਕਿ ਜਿਹੜਾ he has been acting as a conduit, ਮਤਲਬ ਇਹ ਇੱਕ ਦਲਾਲ ਦੇ ਤੌਰ ਤੇ ਕੰਮ ਕਰਦਾ ਆ ਰਿਹਾ ਸੀ। ਔਰ ਕਰਪਟ ਡੀਲਿੰਗ ਇਨਵੋਲਵਮੈਂਟ, ਜਿਹੜੇ ਹਰਚਰਨ ਸਿੰਘ ਭੁੱਲਰ ਜਿਹੜਾ ਕੋ ਅਕਿਊਜ਼ਡ ਆ ਜਾਂ ਜਿਹੜੇ ਕਰਪਟ ਡੀਲਿੰਗ ਜਿਹੜੇ ਮਤਲਬ ਗੈਰ ਕਾਨੂੰਨੀ ਜਾਂ ਜਿਹੜੀਆਂ ਇੱਦਾਂ ਦੇ ਰਿਸ਼ਵਤਖੋਰੀ, ਵੱਢੀ ਖੋਰ, ਉਹਦੇ ਤੌਰ ਤੇ ਇਹਦਾ ਵਿੱਚ ਆਇਆ ਜ਼ਿਕਰ। ਔਰ ਸਿਰਫ ਹਰਚਰਨ ਸਿੰਘ ਭੁੱਲਰ ਵਾਸਤੇ ਹੀ ਜਿਹੜੀਆਂ ਕਰਪਟ ਡੀਲਿੰਗਸ ਹੋ ਰਹੀਆਂ ਸੀ ਬੇਈਮਾਨ, ਉਹਦੇ ਵਾਸਤੇ ਸਿਰਫ ਇਹ ਹਰਚਰਨ ਸਿੰਘ ਭੁੱਲਰ ਵਾਸਤੇ ਹੀ ਨਹੀਂ ਬਲਕਿ other senior public servant, other senior public servant means Punjab ਦੇ ਵੱਡੇ ਨੌਕਰਸ਼ਾਹ, ਚਾਹੇ ਉਹ ਪੁਲਿਸ ਪ੍ਰਸ਼ਾਸਨ 'ਚ ਕੰਮ ਕਰਦੇ ਨੇ, ਚਾਹੇ ਉਹ ਸਿਵਲ ਪ੍ਰਸ਼ਾਸਨ ਵਿੱਚ ਕੰਮ ਕਰਦੇ ਨੇ, ਉਹਨਾਂ ਵਾਸਤੇ ਵੀ ਇਹ ਕੰਮ ਕਰਦਾ ਸੀ। ਉਹ ਖੁਲਾਸੇ ਵੀ ਹੋਣਗੇ ਵੱਡੇ ਕਿ ਉਹ ਕਿਹੜੇ ਨੇ ਪੰਜਾਬ ਦੇ ਵੱਡੇ ਨੌਕਰਸ਼ਾਹ ਜਿਨ੍ਹਾਂ ਵਾਸਤੇ ਕ੍ਰਿਸ਼ਾਨੂ ਸ਼ਾਰਦਾ ਵੀ ਜਿਹੜਾ ਵਾ ਦਲਾਲੀ ਕਰਦਾ। ਹੁਣ ਜਿਹੜਾ ਹੁਣ ਖੁਲਾਸਾ ਕਰਾਂਗੇ ਜਿਹੜਾ CBI ਨੇ ਦਲੀਲ ਦਿੱਤੀ ਆ, ਕੀ ਕਹਿੰਦੇ ਹੈਗੇ ਨੇ ਉਹਦੇ 'ਚ ਕਿ ਇਹ ਸਿਰਫ ਹਰਚਰਨ ਸਿੰਘ ਭੁੱਲਰ ਨਹੀਂ ਹੀ ਨਹੀਂ, ਬਲਕਿ ਹੋਰਾਂ ਵਾਸਤੇ ਵੀ ਕੰਮ ਕਰਦਾ। ਔਰ ਕੀ ਇਹਦੀ ਰੋਲ ਸੀ ਦਲਾਲ ਦਾ? ਉਹਦਾ ਸੀ ਕਿ ਇਨਫਲੂਐਂਸਿੰਗ ਇਨਵੈਸਟੀਗੇਸ਼ਨ, ਜਿਹੜੀਆਂ ਵੱਖ-ਵੱਖ ਜਿਹੜੀਆਂ ਸਿਵਲ ਪ੍ਰਸ਼ਾਸਨ ਜਾਂ ਪੁਲਿਸ ਪ੍ਰਸ਼ਾਸਨ ਜਾਂ ਕੋਈ ਹੋਰ ਸਿਸਟਮ ਦੇ ਵਿੱਚ ਜਿਹੜੀ ਇਨਵੈਸਟੀਗੇਸ਼ਨ ਚੱਲਦੀਆਂ ਸੀ, ਉਹਦੇ 'ਚ ਵੀ ਇਹਦਾ ਪ੍ਰਭਾਵ ਸੀ, ਪ੍ਰਭਾਵ ਪਾਉਂਦਾ ਸੀ। ਕਲੀਨ ਚਿੱਟ ਦਵਾਉਣੀ ਜਾਂ ਕਿਸੇ ਨੂੰ ਰਗੜਨਾ, ਉਹ ਆ ਗਿਆ, ਇਨਵੈਸਟੀਗੇਸ਼ਨ ਆ ਗਈ। ਨਾਲ ਦੀ ਨਾਲ ਟਰਾਂਸਫਰ ਤੇ ਪੋਸਟਿੰਗ, ਮਤਲਬ ਅਫਸਰਾਂ ਦੀਆਂ ਟਰਾਂਸਫਰ ਤੇ ਪੋਸਟਿੰਗ ਵੀ ਕਰਵਾਉਂਦਾ ਸੀ। ਹੁਣ ਟਰਾਂਸਫਰ ਪੋਸਟਿੰਗ ਹੋ ਸਕਦਾ ਕਿ SHO level ਦੇ, ਇੰਸਪੈਕਟਰ ਰੈਂਕ ਦੇ, DSP rank ਦੇ, SP rank ਦੇ, ਇਹ ਤੇ ਹੇਠਾਂ ਹੋ ਸਕਦੀਆਂ ਵੀ ਕਿਸੇ ਨੂੰ ਹੈੱਡਕੁਆਟਰ ਲਾਤਾ, ਕਿਸੇ ਨੂੰ ਡੀ ਲਾਤਾ, ਕਿਸੇ ਨੂੰ SHO Natha Singh ਚੌਂਕੀ ਲਾਤਾ, ਕਿਸੇ ਨੂੰ SHO Bhola Singh ਚੌਂਕੀ ਲਾ ਦਿੱਤਾ। ਪਰ ਜੇ ਵੱਡੇ ਅਫਸਰਾਂ ਦੀਆਂ ਪੋਸਟਿੰਗ ਐਂਡ ਟਰਾਂਸਫਰ, ਮੰਨ ਲਓ ਜੇ SP level ਦੀਆਂ, SSP level ਦੀਆਂ, ਇਹਦਾ ਮਤਲਬ ਹੈ ਕਿ ਫਿਰ ਇਹਦੇ ਪੋਲੀਟੀਕਲ ਲੋਕਾਂ ਦੇ ਨਾਲ ਵੀ ਚੰਗੇ ਸਬੰਧ ਹੈਗੇ ਨੇ, ਉਹਨਾਂ ਦੇ ਨਾਲ ਵੀ ਉੱਠਣਾ ਬੈਠਣਾ। ਤੇ ਜਿਹੜੀਆਂ ਉਹ ਵਾਲੀਆਂ ਪੋਸਟਾਂ ਨਾ, ਹੋ ਸਕਦਾ ਕਿ DSP level ਦੀਆਂ ਤੇ ਇੱਕ IG ਜਾਂ DIG ਕਰਦੇ ਵਿਦਇਨ ਦਾ ਰੇਂਜ, ਬਟ ਜੇ SSP level ਦੀਆਂ ਪੋਸਟਿੰਗ ਜਾਂ ਟਰਾਂਸਫਰ, ਇਹਦਾ ਮਤਲਬ ਕਿ ਜਿਹੜੇ ਸਰਕਾਰ ਚਲਾਉਂਦੇ ਨੇ ਲੋਕ, ਉਹਨਾਂ ਦੇ ਨਾਲ ਵੀ ਸਬੰਧ ਹੋ ਸਕਦੇ ਨੇ। ਤਾਂ ਹੀ ਲਿਖਿਆ posting and transfers plus issuing of arm licence। ਮਤਲਬ ਆਰਮ ਲਾਇਸੈਂਸ ਬਣਾਉਣ ਵਿੱਚ ਜਿਹੜੇ ਅਫਸਰ, ਕੌਣ ਲਾਇਸੈਂਸ ਜਾਰੀ ਕਰਦਾ? ਜ਼ਿਲ੍ਹੇ ਦਾ ਡਿਪਟੀ ਕਮਿਸ਼ਨਰ। ਮਤਲਬ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਕੋਲ ਹੀ ਫਾਈਨਲ ਅਥਾਰਟੀ ਆ ਕਿ ਉਹ ਆਰਮ ਲਾਇਸੈਂਸ ਇਸ਼ੂ ਕਰਦਾ। ਮਤਲਬ ਜਿਨ੍ਹਾਂ ਲੋਕਾਂ ਦੇ ਲਾਇਸੈਂਸ ਨਹੀਂ ਬਣਦੇ ਹੋਣਗੇ, ਪੰਜਾਬੀਆਂ ਨੂੰ ਸ਼ੌਂਕ ਹਥਿਆਰਾਂ ਦਾ, ਜਿਨ੍ਹਾਂ ਨੂੰ ਆਪਣੇ ਸ਼ੌਂਕ ਪੂਰੇ ਕਰਨੇ ਕਿ ਇੱਥੇ ਨੇਫੇ ਦੇ ਵਿੱਚ ਪਿਸਤੌਲ ਗਲੋਕ ਟੰਗਿਆ ਹੋਵੇ, ਰਿਵਾਲਵਰ ਟੰਗਿਆ, ਮੋਢੇ ਤੇ ਦਨਾਲੀ ਹੋਵੇ ਨਾ, ਉਹਨਾਂ ਲੋਕਾਂ ਦੇ ਸ਼ੌਂਕ ਕੌਣ ਪੂਰਾ ਕਰਦਾ ਸੀ? ਕ੍ਰਿਸ਼ਾਨੂ ਸ਼ਾਰਦਾ। ਤੇ ਕ੍ਰਿਸ਼ਾਨੂ ਸ਼ਾਰਦਾ ਦੀ ਪਹੁੰਚ DC। ਹੁਣ ਉਹ ਕਿਹੜੇ ਕਿਹੜੇ DC ਨੇ, ਮਾਂ ਦੇ ਪੁੱਤ ਜਾਂ ਮਾਂ ਦੀਆਂ ਧੀਆਂ, ਉਹ ਵੀ ਖੁਲਾਸੇ ਹੋ ਗਏ ਨੇ ਵੀ ਉਹ ਇਸ ਟਾਈਮ DC ਜਿਹੜਾ ਫਲਾਣੇ ਜ਼ਿਲ੍ਹੇ ਦੇ ਵਿੱਚ ਲੱਗਾ ਤੇ ਅੱਜ ਕੱਲ੍ਹ ਕਿੱਥੇ ਆ, ਉਹ ਪੰਜਾਬੀ ਆ ਜਾਂ ਗੈਰ ਪੰਜਾਬੀ ਆ, ਜਾਂ ਮੁੰਡਾ ਵਾ ਜਾਂ ਕੁੜੀ ਆ, ਉਹਦੀ ਸਰਵਿਸ 8 ਸਾਲ ਹੋਈ ਹੈ ਜਾਂ 10 ਸਾਲ ਹੋਈ ਆ, ਉਹ ਵੀ ਖੁਲਾਸੇ ਹੋ ਗਏ ਨੇ। ਉਹ ਵੀ ਪਤਾ ਲੱਗ ਗਿਆ CBI ਨੂੰ ਕਿ ਆਹ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਡਿਪਟੀ ਕਮਿਸ਼ਨਰ ਰਹੇ ਨੇ, ਜਿੱਥੇ ਕ੍ਰਿਸ਼ਾਨੂ ਸ਼ਾਰਦਾ ਦੀ ਪਹੁੰਚ ਆ। ਜ਼ਿਕਰ ਤੇ ਇਹ ਵੀ ਹੈ ਕਿ ਇੱਕ ਤੇ DC ਨੇ ਨਾ 26 ਲਾਇਸੈਂਸ ਜਿਹੜੇ ਨੇ ਜਾਰੀ ਕਰ ਦਿੱਤੇ ਹੈਗੇ ਨੇ, ਉਹਨਾਂ ਨੂੰ ਵੀ ਭਾਜੜਾਂ ਪਈਆਂ, ਉਹਨਾਂ ਨੂੰ ਵੀ ਸੁੱਖ ਨਾਲ ਨੀਂਦ ਨਹੀਂ ਆ ਰਹੀ ਹੈਗੀ, ਉਹ ਵੀ ਗੋਲੀਆਂ ਦੋ ਦੋ ਖਾਂਦੇ ਨੇ, ਇੱਕ ਟੈਨਸ਼ਨ ਵਾਲੀ, ਇੱਕ ਬਲੱਡ ਪ੍ਰੈਸ਼ਰ ਵਾਲੀ। ਤੇ ਜਦੋਂ ਤੁਹਾਨੂੰ ਟੈਨਸ਼ਨ ਪੈ ਜੇ, ਫਿਰ ਤੀਜੀ ਬਿਮਾਰੀ ਚੰਬੜ ਜਾਂਦੀ ਹੈਗੀ ਆ, ਉਹ ਸ਼ੂਗਰ, ਫਿਰ ਸ਼ੂਗਰ ਦੀ ਗੋਲੀ ਵੀ ਖਾਣੀ ਪੈਂਦੀ ਹੈਗੀ ਆ। ਹੁਣ ਉਹ ਜਿਹੜੇ ਅਫਸਰ ਵੀ, ਉਹਨਾਂ ਨੂੰ ਨੀਂਦਾਂ ਨਹੀਂ ਆਉਂਦੀਆਂ ਨਾ। ਹੁਣ ਸਭ ਤੋਂ ਵੱਡੀ ਸਵਾਲ ਹੈ ਕਿ ਕਹਿੰਦੇ ਨੇ ਕਿ issuing of arm licence plus ਜਿਹੜਾ ਹੋਰ ਸਭ ਤੋਂ ਵੱਡੀ ਗੱਲ ਆ ਕਿ ਜਿਹੜੀ Facilitating of registration and cancellation of FIR। ਮਤਲਬ ਇੰਨੀ ਇਹ ਜੁਰਤ, ਇੰਨੀ ਇਹ ਪਹੁੰਚ, ਇੰਨੀ ਇਹ ਅਪਰੋਚ, ਇੰਨੇ ਮੋਢੇ ਜਿਨ੍ਹਾਂ ਦੇ ਸਟਾਰ ਲੱਗੇ ਸੀ ਤੇ ਨਾਲ ਸ਼ੇਰ ਲੱਗੇ ਸੀ, ਉਹਨਾਂ ਨਾਲ ਇਹਦੀ ਜਿਹੜੀ ਉੱਠਣੀ ਬੈਠਣੀ ਸੀ, ਕਿਸੇ ਦੇ ਖਿਲਾਫ FIR registered ਕਰਨੀ ਜਾਂ ਕੈਂਸਲ ਕਰਨੀ ਜਾਂ ਰੱਦ ਕਰਨੀ, ਕੁਐਸ਼ ਕਰਵਾਉਣੀ ਜਾਂ ਕਿਸੇ ਨੂੰ ਟੰਗ ਦੇਣਾ ਤੇ ਜਾਂ ਕਿਸੇ ਨੂੰ ਬਰੀ ਕਰ ਦੇਣਾ, ਉਹ ਵੀ ਇਹ ਕੰਮ ਕਰਦਾ ਸੀ। ਮਤਲਬ ਐਡਾ ਵੱਡਾ ਦਲਾਲ, ਤੇ ਦਲਾਲੀ ਐਵੇਂ ਨਹੀਂ ਹੁੰਦੀ ਹੋਊਗੀ। ਮਤਲਬ ਉਹਦੇ ਜਿਹੜੇ ਜਿਨ੍ਹਾਂ ਵਾਸਤੇ ਕੰਮ ਕਰਦਾ ਹੋਊਗਾ, ਉਹਨਾਂ ਦੀਆਂ ਪਹੁੰਚਾਂ ਦੇਖੋ ਕਿੰਨੀਆਂ ਵੱਡੀਆਂ ਵੱਡੀਆਂ, ਉਹਨਾਂ ਦੇ ਮੋਢਿਆਂ ਤੇ ਕੀ ਸਟਾਰ ਸੀ, ਉਹਨਾਂ ਦੇ ਗੱਡੀਆਂ ਤੇ ਸ਼ੇਰ ਲੱਗੇ ਹੋਣੇ ਨੇ। ਜਿਹੜੇ ਵੱਡੇ ਲੋਕ ਹੁੰਦੇ ਨਾ, ਵੱਡੇ ਅਫਸਰ, ਉਹਨਾਂ ਦੇ ਸ਼ੇਰ ਲੱਗੇ ਨੇ। ਕਿਸੇ ਅਫਸਰ ਦੇ ਨਾ ਗੱਡੀ ਜਦੋਂ ਜਾਂਦੀ ਹੁੰਦੀ ਨਾ, ਅੱਜ ਕੱਲ੍ਹ ਵੱਡੇ ਅਫਸਰਾਂ ਕੋਲ ਨਾ, ਜਿਹੜੇ ਪੁਲਿਸ ਵਾਲਿਆਂ ਦੀ ਗੱਲ ਕਰ ਲਈਏ ਤਾਂ ਫੋਰਚੂਨਰ ਆ, ਕਈਆਂ ਦੇ ਪਿੱਛੇ ਨਾ ਇੱਕ ਸਟਾਰ ਲੱਗਾ ਹੁੰਦਾ, ਕਈਆਂ ਦੇ ਦੋ ਲੱਗੇ ਹੁੰਦੇ ਨੇ, ਕਈਆਂ ਦੇ ਤਿੰਨ ਲੱਗੇ ਹੁੰਦੇ ਨੇ, ਤੇ ਸਿਰਫ ਚਾਰ ਜਿਹੜੇ ਸਟਾਰ ਆ ਉਹ ਇੰਡੀਆ ਦੇ ਵਿੱਚ ਇੱਕ ਬੰਦੇ ਦੇ ਲੱਗਦੇ ਹੈਗੇ ਨੇ, ਜਿਹੜਾ ਆਰਮੀ ਚੀਫ ਹੋਵੇ, ਹੋਰ ਕਿਸੇ ਦੇ ਨਹੀਂ ਲੱਗਦੇ ਹੈਗੇ ਨਾ। ਹੁਣ ਉਹ ਲੋਕ ਜਾਂ ਸਿਵਲ ਪ੍ਰਸ਼ਾਸਨ ਵਾਲੇ ਲੋਕ, ਉਹਨਾਂ ਲੋਕਾਂ ਦੇ ਕਰਕੇ ਦੇਖੋ, ਟਰਾਂਸਫਰ ਕਰਾਉਣੀ, ਪੋਸਟਿੰਗ ਕਰਵਾਉਣੀ, FIR registered ਕਰਨੀ ਜਾਂ ਕੈਂਸਲ ਕਰਨੀ, ਜਾਂ ਲਾਇਸੈਂਸ, ਆਰਮ ਲਾਇਸੈਂਸ ਇਸ਼ੂ ਕਰਵਾਉਣੇ, ਜਾਂ ਜਿਹੜੀ ਇਨਵੈਸਟੀਗੇਸ਼ਨ ਹੋ ਰਹੀ ਆ, ਮੰਨ ਲਓ ਤੁਹਾਡੇ ਖਿਲਾਫ ਇਨਵੈਸਟੀਗੇਸ਼ਨ ਹੋ ਰਹੀ ਆ, ਪੁਲਿਸ ਨੇ ਪਰਚਾ ਦਰਜ ਕਰਤਾ ਜਾਂ ਕੋਈ ਸਿਵਲ ਮੈਟਰ ਹੈਗਾ, ਤੂੰ ਕਹੇ ਵੀ ਦੇਖੋ ਜੇ ਬਰੀ ਹੋਣਾ, ਜੇ ਕਲੀਨ ਚਿੱਟ ਲੈਣੀ ਹੈ ਤੇ ਭਾਈ ਮਾਇਆ ਲੱਗੂਗੀ, ਉੱਦਾਂ ਨਹੀਂ ਆ, ਮੂੰਹ ਮਿੱਠਾ ਕਰਾਉਣਾ ਪਊਗਾ, ਮਠਿਆਈ ਦਾ ਡੱਬਾ ਚੱਲਦਾ ਹੈਗਾ। ਉਹ ਸਾਰੀਆਂ ਚੀਜ਼ਾਂ ਇਹ ਜਿਹੜੇ ਨੇ ਪੱਖ ਸਾਹਮਣੇ ਆਏ। ਕਹਿੰਦੇ ਇਹਨੂੰ ਧਿਆਨ ਵਿੱਚ ਰੱਖਦੇ ਜਿਹੜੇ ਮੋਟੇ ਪੰਜ ਆ, ਤੇ ਕੀ ਆ ਇਹਦਾ ਮਤਲਬ? ਇੱਕ ਜਿਹੜਾ ਇੱਕ ਵਾਈਡਰ ਕਨਸਪੀਰੇਸੀ ਆ, ਜਿਹੜੇ ਇੱਕ ਸਾਜ਼ਿਸ਼ ਆ, ਉਹਦੇ ਵਿੱਚ ਕਿਹੜੇ ਕਿਹੜੇ ਲੋਕ ਮਿਲੇ ਨੇ, ਉਹ ਸਭ ਕੁਝ ਆ। ਤੇ ਇਸ ਕਰਕੇ ਇਹ ਅੰਡਰ ਵੈਰੀਫਿਕੇਸ਼ਨ ਆ ਸਭ ਕੁਝ, ਇਹ ਜਿਹੜੀਆਂ ਚੀਜ਼ਾਂ ਆ ਰਹੀਆਂ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਇਨਵੈਸਟੀਗੇਸ਼ਨ, ਜਿਹੜੇ ਖੁਲਾਸਾ ਹੋਇਆ ਕਿ ਇਹਨੇ ਪਿਛਲੇ 2 ਸਾਲਾਂ ਦੇ ਵਿੱਚ ਇਹਨਾਂ ਤੇ ਇਹਨਾਂ ਦੀ ਪਤਨੀ ਦਾ ਨਾਮ ਵੀ ਆ ਗਿਆ, ਜਿਨ੍ਹਾਂ ਦਾ ਨਾਮ ਹੈ ਹਨੀ ਸ਼ਰਮਾ। ਉਹ ਕਹਿੰਦੇ ਨੇ ਕਿ ਕਰੀਬ 1.25 ਕਰੋੜ ਰੁਪਈਆ ਇਹਨਾਂ ਨੇ ਇਸੇ ਕੰਮ ਤੋਂ ਇਕੱਠਾ ਕੀਤਾ, ਦਲਾਲੀਆਂ ਤੋਂ ਕਮਾਏ ਨੇ। ਮਤਲਬ ਆਪ ਵੀ ਕਮਾ ਕੇ ਦਿੱਤੇ ਨੇ ਤੇ ਕੁਝ ਹਿੱਸਾ ਇਹ ਵੀ ਰੱਖਿਆ। ਮਤਲਬ ਕਿਸੇ ਨੂੰ 10 ਲੱਖ ਦੇ ਦਿੱਤਾ, 2 ਲੱਖ ਆਪਣੀ ਜੇਬ 'ਚ ਪਾ ਲਿਆ, ਕਿਸੇ ਨੂੰ 20 ਲੱਖ ਦਿੱਤਾ ਹੋਊਗਾ, 2 ਲੱਖ, ਮਤਲਬ ਰੇਟ ਉਹਨੇ ਕੀਤਾ। ਉਹ 2 ਸਾਲਾਂ ਦੇ ਵਿੱਚ ਇਹਨੇ ਵੀ 1.25 ਕਰੋੜ ਰੁਪਈਆ ਇਕੱਠਾ ਕੀਤਾ ਸਿਰਫ ਪੈਸੇ ਦੇ ਕਰੋੜ। ਔਰ ਸਭ ਤੋਂ ਵੱਡੀ ਗੱਲ ਹੈ ਕਿ ਨਾਲ ਦੀ ਨਾਲ ਇਹ ਕਹਿ ਰਹੇ ਨੇ ਕਿ ਜਿਹੜੀ ਇਹ ਕਰਪਟ ਐਕਟੀਵਿਟੀ ਦੇ ਵਿੱਚ ਇਹਦਾ ਜਿਹੜਾ ਰੋਲ ਸੀ, ਉਹ ਐਜ ਏ ਕੰਡਿਊਟ, ਮਤਲਬ ਦਲਾਲ ਦੇ ਤੌਰ ਤੇ ਆ ਰਿਹਾ ਸੀ ਤੇ facilitating a favour for public servant and private party, ਮਤਲਬ ਦੂਜਿਆਂ ਨੂੰ ਜਿਹੜਾ ਪਬਲਿਕ ਸਰਵੈਂਟ, ਮਤਲਬ ਸਰਕਾਰੀ ਨੌਕਰਸ਼ਾਹ, ਵੱਡੇ ਨੌਕਰਸ਼ਾਹ ਤੇ ਪ੍ਰਾਈਵੇਟ ਪਾਰਟੀ। ਪ੍ਰਾਈਵੇਟ ਪਾਰਟੀ ਪਿੱਛੇ ਜਿਹੇ ਚਰਚਾ ਹੋਈ ਸੀ ਕਿ ਇਹਦੇ ਜਿਹੜੇ ਸਬੰਧ ਨੇ ਸਿਆਸੀ ਲੀਡਰਾਂ ਦੇ ਨਾਲ ਵੀ ਆ, ਸੱਤਾਧਾਰੀਆਂ ਦੇ ਨਾਲ ਵੀ ਆ। ਸੱਤਾਧਾਰੀਆਂ ਦੇ ਵਿੱਚ ਕੁਝ ਐਮਐਲਏ ਪਾਵਰਫੁਲ, ਕੋਈ aam aadmi party ਦੇ ਲੀਡਰ ਹੋ ਸਕਦੇ ਨੇ ਤੇ ਕੁਝ ਮਿਨਿਸਟਰਾਂ ਦੇ ਨਾਲ ਵੀ ਇਹਦਾ ਉੱਠਣਾ ਬੈਠਣਾ ਸੀ, ਉਹਨਾਂ ਵਾਸਤੇ ਵੀ ਇਹ ਕੰਮ ਕਰਦਾ, ਉਹ ਵੀ ਹੁਣ ਨਿਸ਼ਾਨੇ ਤੇ ਆ ਗਏ ਨੇ। ਦੂਜੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਤਾਂ CBI ਨੇ ਇਹ ਜਿਹੜੇ ਦਲੀਲਾਂ ਦਿੱਤੀਆਂ, ਠੋਸ ਖੁਲਾਸੇ ਵੱਡੇ ਨੇ। ਉਹ ਕਹਿੰਦੇ ਨੇ ਕਿ ਇਹਨੂੰ ਧਿਆਨ ਵਿੱਚ ਰੱਖਦੇ ਹੋਏ ਜਿਹੜਾ ਵਾ ਸਾਨੂੰ ਰਿਮਾਂਡ ਜਿਹੜਾ ਵਾ ਚਾਹੀਦਾ 4 ਦਿਨ ਦਾ। ਹੁਣ ਉਹਦੇ 'ਚ ਸਭ ਤੋਂ ਵੱਡੀ ਗੱਲ ਹੈ ਕਿ ਨਾਲ ਉਹ ਕਹਿੰਦੇ ਹੈਗੇ ਨੇ ਕਿ ਇਸ ਕਰਕੇ ਚਾਹੀਦਾ ਹੈਗਾ ਕਿ investigation to trace the flow of bribe money and the identify the ultimate beneficiary, to recover the concealed or other undisclosed digital and documentary evidence from his possession. ਹੁਣ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਬ੍ਰਾਈਬ ਮਨੀ ਦਾ ਫਲੋ ਸੀ, ਕਿੱਥੋਂ ਜਾਂਦਾ, ਕਿੱਥੋਂ ਆਉਂਦੇ, ਕਿੱਥੋਂ ਜਾਂਦੇ ਸੀ, ਕਿੰਨਾਂ ਨੂੰ ਹਿੱਸਾ ਮਿਲਦਾ ਸੀ, ਔਰ ਪਲੱਸ ਜਿਹੜੇ ਅਸਲੀ ਜਿਹੜੇ ਬੈਨੀਫਿਸ਼ਰੀ ਨੇ ਉਹਨਾਂ ਦੀ ਪਛਾਣ ਕਰਾਉਣ ਵਾਸਤੇ ਤੇ ਕੁਝ ਜਿਹੜਾ ਡਿਜੀਟਲ ਡਾਟਾ ਜਾਂ ਡਾਕੂਮੈਂਟਰੀ ਉਹਦੀ ਤਸਦੀਕ ਕਰਨ ਵਾਸਤੇ ਵੀ ਇਹਦਾ ਜਿਹੜਾ ਰਿਮਾਂਡ ਜਿਹੜਾ ਚਾਹੀਦਾ ਹੈਗਾ। ਔਰ ਸਭ ਤੋਂ ਵੱਡੀ ਗੱਲ, ਜਿਹੜੇ ਇਹਦੇ 'ਚ ਡਿਜੀਟਲ ਡਾਟਾ ਜਾਂ ਮੋਬਾਈਲ ਜਾਂ ਅਦਰ ਜਿਹੜੇ ਇਲੈਕਟ੍ਰੋਨਿਕ ਡਿਵਾਈਸ ਮਿਲੇ ਨੇ, ਤੇ ਨਾਲ ਦੀ ਨਾਲ ਉਹ ਕਹਿ ਰਹੇ ਨੇ ਕਿ identify the other public servant and the private individual in the similar transaction. ਇਹ ਜਿਹੜੇ ਪਬਲਿਕ ਸਰਵੈਂਟ ਆ ਤੇ ਪ੍ਰਾਈਵੇਟ ਜਿਹੜੇ ਬੰਦੇ ਨੇ ਇੰਡੀਵਿਜੂਅਲ, ਉਹਨਾਂ ਦੀ ਤਸਦੀਕ, ਉਹਨਾਂ ਦੀ ਸ਼ਨਾਖਤ, ਉਹਨਾਂ ਦੇ ਚਿਹਰੇ ਬੇਨਕਾਬ ਉਹਦੇ ਕਰਨ ਵਾਸਤੇ ਵੀ ਇਸ ਕਰਕੇ ਸਾਨੂੰ 4 ਦਿਨ ਦੀ ਇਹਦੀ ਹੋਰ ਪੁਲਿਸ ਜਾਂ CBI custody ਚਾਹੀਦੀ ਹੈਗੀ। ਹੁਣ ਇਸ ਕਰਕੇ ਜਿਹੜਾ ਸਵਾਲ ਹੈ ਨਾ, ਦੂਜੇ ਪਾਸੇ ਜਿਹੜਾ ਇਹਨਾਂ ਦਾ ਵਕੀਲ ਅੱਜ ਜਿਹੜੇ ਪੇਸ਼ ਹੋਏ ਨੇ, ਉਹਨਾਂ ਨੇ ਵੀ ਅਪੋਜ਼ ਕੀਤਾ ਹੈਗਾ। ਉਹਨਾਂ ਕਿਹਾ ਕਿ ਆਲਰੇਡੀ 9 ਦਿਨ ਇਹਨਾਂ ਦੇ ਜਿਹੜੇ ਵਕੀਲ ਨੇ ਪੇਸ਼ ਹੋਏ ਨੇ, ਉਹ ਐਡਵੋਕੇਟ ਗੁਰਬੀਰ ਸਿੰਘ ਸੰਧੂ ਸਾਹਿਬ ਪੇਸ਼ ਹੋਏ ਨੇ। ਉਹ ਕਹਿੰਦੇ ਕਿ ਆਲਰੇਡੀ ਜਿਹੜਾ ਵਾ ਇਹਦਾ ਜਿਹੜਾ ਵਾ 9 ਦਿਨ ਦਾ ਰਿਮਾਂਡ ਆ ਤੇ ਇਹਦੇ ਜਿਹੜੀ ਆ ਹੋ ਚੁੱਕਾ ਸਭ ਕੁਝ, ਹੁਣ ਦੁਬਾਰਾ ਜਿਹੜੀ ਰਿਮਾਂਡ ਦੀ ਜਿਹੜੀ ਆ ਜ਼ਰੂਰਤ ਨਹੀਂ ਆ। ਤੇ ਇਸ ਕਰਕੇ CBI ਪਹਿਲਾਂ ਹੀ ਜਿਹੜਾ ਵਾ ਮੇਰੇ ਕਲਾਇੰਟ ਦੀ ਇੰਟਰੋਗੇਸ਼ਨ ਕਰ ਚੁੱਕੇ ਹੈਗੇ ਨੇ ਔਰ ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਕਿਹਾ ਕਿ ਹੁਣ ਕੋਈ ਲੋੜ ਨਹੀਂ ਆ ਤੇ ਜਿਹੜਾ ਸਾਡਾ ਕਲਾਇੰਟ ਜਿਹੜਾ ਵਾ ਉਹ ਸਹਿਯੋਗ ਵੀ ਕਰ ਰਿਹਾ ਹੈਗਾ। ਇਸ ਕਰਕੇ ਨਾ ਹੀ ਉਹ ਕਹਿ ਰਹੇ ਕਿ ਇਹ ਕੋਈ ਰਿਕਾਰਡ ਨੂੰ ਟੈਂਪਰ ਕਰ ਸਕਦਾ ਹੈਗਾ ਤੇ ਇਸ ਕਰਕੇ ਉਹ ਕਹਿ ਰਹੇ ਕਿ ਇਹ ਜਿਹੜੀ ਪੁਲਿਸ ਕਸਟਡੀ ਦੀ ਮੰਗ ਕੀਤੀ ਜਾ ਰਹੀ ਹੈ, ਉਹਨੂੰ ਡਿਕਲਾਈਨ ਕੀਤਾ ਜਾਵੇ। ਪਰ ਅਦਾਲਤ ਨੇ ਕ੍ਰਿਸ਼ਾਨੂ ਸ਼ਾਰਦਾ ਦੇ ਵਕੀਲ ਦੀਆਂ ਜਿਹੜੀਆਂ ਵਾ ਉਹ ਦਲੀਲਾਂ ਨਹੀਂ ਸੁਣੀਆਂ ਹੈਗੀਆਂ ਤੇ ਜਦ ਕਿ CBI ਦੀਆਂ ਜਿਹੜੀਆਂ ਦਲੀਲਾਂ ਵਾ ਉਹਦੇ 'ਚ ਉਹਨਾਂ ਨੇ ਕਹਿ ਦਿੱਤਾ ਕਿ ਇਸ ਕਰਕੇ ਇਹ ਜਿਹੜਾ ਸਾਰਾ ਜਿਹੜਾ ਮਸਲਾ ਵਾ ਸਾਨੂੰ ਲੋੜ ਆ, ਕਿਉਂਕਿ ਉਹ ਕਹਿੰਦੇ ਕਿ CBI has laid hand on the some material evidence from the analysis of the mobile phone of the accused couple.
With the jeweler to suggest that he has accumulated huge gold jewelry apart from cash deposit. ਵੀ ਜਿਹੜਾ ਇੱਕ ਤੇ ਨਗਦ ਪੈਸੇ, ਨਾਲ ਦੀ ਨਾਲ ਜਿਹੜਾ ਸੋਨਾ ਵੀ ਜਿਹੜਾ ਉਹ ਮਿਲਿਆ, ਉਹ ਵੀ ਇੱਕ ਜਾਂਚ ਦਾ ਜਿਹੜਾ ਵਿਸ਼ਾ ਹੈਗਾ। ਔਰ ਕਿਉਂਕਿ ਉਹ ਲਿਖਿਆ ਹੈਗਾ ਕਿ in the bank account in his own name, ਉਹਦੇ ਜਿਹੜੇ ਖੁਦ ਦੇ ਖਾਤੇ ਨੇ ਤੇ ਉਹਨਾਂ ਦੀ ਜਿਹੜੀ ਪਤਨੀ ਨੇ ਹਨੀ ਸ਼ਰਮਾ, ਪਿਛਲੇ 2 ਸਾਲਾਂ ਦੇ ਜਿਹੜੇ ਉਹਦੇ ਖਾਤਿਆਂ ਦੇ ਵਿੱਚ ਪੈਸੇ ਆਏ ਜਾਂਗੇ, ਉਹਦੇ ਐਨਾਲਿਸਿਸ ਕਰਨ ਵਾਸਤੇ ਵੀ ਜਿਹੜਾ ਵਾ ਉਹ ਵੀ ਕੀਤੇ ਨੇ। ਨਾਲ ਦੀ ਨਾਲ ਇੱਕ ਜਿਹੜੀ CD CBI ਨੇ ਜਿਹੜੀ ਆ ਉਹ ਵੀ ਕੀਤੀ ਆ ਬਣਾ ਕੇ, ਉਹ ਕੋਰਟ 'ਚ ਵੀ ਸ਼ਾਇਦ ਦਿੱਤੀ ਹੋਊਗੀ। ਉਸ ਕਰਕੇ ਉਹਨਾਂ ਕਿਹਾ ਕਿ ਸਾਨੂੰ ਇਹਦੇ ਵਾਸਤੇ ਫਰਦਰ ਇੰਟਰੋਗੇਸ਼ਨ ਕਰਨ ਵਾਸਤੇ ਜਿਹੜਾ ਵਾ ਸਾਨੂੰ ਇਹਦੀ ਹੋਰ ਜਿਹੜੀ ਆ ਜਾਂਚ ਦੀ, ਇੰਟਰੋਗੇਸ਼ਨ ਦੀ ਲੋੜ ਹੈ, ਕਿਉਂਕਿ ਉਹ ਕਹਿ ਰਹੇ ਨੇ ਕਿ further interrogation necessitated in the view of nature and gravity of the offence to unearth or the broader conspiracy, if any. As such, his further police remand for 4 days granted. ਜਿਸ ਕਰਕੇ ਅਦਾਲਤ ਨੇ ਕਿਹਾ ਕਿ ਜਿਹੜੀ ਇੱਕ ਅਫੈਂਸ ਆ, ਜਿਹੜੇ ਦੀ ਉਹਦੀ ਗੰਭੀਰਤਾ ਨੂੰ, ਸੰਜੀਦਗੀ ਨੂੰ, ਇੰਪੋਰਟੈਂਟ ਨੂੰ ਧਿਆਨ ਵਿੱਚ ਰੱਖਦੇ ਹੋਏ ਔਰ ਇੱਕ ਬ੍ਰੌਡਰ ਕਨਸਪੀਰੇਸੀ ਜਿਹੜੀ ਕੋਰਟ ਨੇ ਮਹਿਸੂਸ ਕੀਤਾ ਦਿਖਾਈ ਦੇ, ਜਿਸ ਕਰਕੇ ਇਸ ਨੂੰ ਧਿਆਨ ਵਿੱਚ ਰੱਖਦੇ ਹੋਏ ਉਹਨਾਂ ਨੇ ਇਹਦਾ ਜਿਹੜਾ ਵਾ 4 ਦਿਨ ਦਾ ਜਿਹੜਾ ਰਿਮਾਂਡ ਆ ਉਹ CBI ਨੂੰ ਦੇ ਦਿੱਤਾ।
ਇਹ ਤੇ ਤੁਸੀਂ CBI ਦੀ ਰਿਪੋਰਟ ਪੜ੍ਹੀ ਜਿਹੜੀ ਬੜੀ ਟੈਕਨੀਕਲ ਤੌਰ ਤੇ ਹੈਗੀ ਹੈ, ਪਰ ਸਿੱਧੀ ਗੱਲ ਕਰੀਏ, ਸਿੱਧੇ ਭਾਸ਼ਾ ਦੇ ਵਿੱਚ ਜਿਹੜਾ ਨਾਂ ਸੀਗਾ ਉਹ ਤੇ ਆ ਗਿਆ ਕ੍ਰਿਸ਼ਾਨੂ ਸ਼ਾਰਦਾ ਦੀ ਪਤਨੀ ਹਨੀ ਸ਼ਰਮਾ ਦਾ। ਹੁਣ ਅਗਲੀ ਜਿਹੜੀ ਕਾਰਵਾਈ CBI ਦੀ ਕੀ ਹੈ ਕਿ ਹਨੀ ਸ਼ਰਮਾ ਹੁਣ CBI ਉਹਨੂੰ ਗ੍ਰਿਫਤਾਰ ਕਰੇਗੀ ਜਾਂ ਅੱਗੇ ਜਿਹੜਾ ਤੁਸੀਂ ਸੋਨੇ ਦੀ ਗੱਲ ਕੀਤੀ ਹੈਗੀ ਹੈ, ਉਹ ਸਾਰੀ ਇੱਕ ਵਾਰ ਡਿਟੇਲ ਸਿੱਧੀ ਭਾਸ਼ਾ 'ਚ ਦੱਸ ਦਿਓ।
ਦੇਖੋ, ਸਭ ਤੋਂ ਵੱਡੀ ਗੱਲ, ਪਹਿਲੀ ਤੇ ਗੱਲ ਹੈ ਕਿ 10 ਤਰੀਕ ਤੱਕ ਕ੍ਰਿਸ਼ਾਨੂ ਸ਼ਾਰਦਾ ਦਾ CBI ਨੂੰ ਰਿਮਾਂਡ ਮਿਲ ਗਿਆ, ਉਹਦੀ ਵਾਈਫ ਦਾ ਨਾਮ ਆ ਗਿਆ ਇਸ ਕੇਸ ਦੇ ਵਿੱਚ। ਹੋ ਸਕਦਾ ਕਿ ਉਹਦੀ ਵਾਈਫ ਨੂੰ ਵੀ CBI ਨਾਮਜ਼ਦ ਕਰ ਸਕਦੀ ਆ, ਹੋ ਸਕਦਾ ਕਿ ਉਹਦੀ ਜੇ ਲੋੜ ਮਹਿਸੂਸ ਕੀਤੀ ਉਹਦੀ ਵੀ ਅਰੈਸਟ ਪੈ ਸਕਦੀ ਆ। ਫਿਰ ਦੂਜੀ ਗੱਲ ਹੈ ਕਿ ਉਹਦੀ ਵਾਈਫ ਦਾ ਨਾਮ ਆ ਗਿਆ, ਕਿਉਂਕਿ ਕੋਰਟ ਦੇ ਵਿੱਚ ਆ, ਐਵੀਡੈਂਸ ਹੈ, ਪਬਲਿਕ ਡਾਕੂਮੈਂਟ ਬਣ ਚੁੱਕਾ, ਉਹਦੀ ਵਾਈਫ ਦਾ ਨਾਮ ਆ ਗਿਆ, ਇਸ ਕਰਕੇ ਆਪਾਂ ਉਹਦੀ ਵਾਈਫ ਦਾ ਨਾਮ ਜ਼ਿਕਰ ਕੀਤਾ। ਹਾਲਾਂਕਿ 16 ਤਰੀਕ ਤੋਂ ਤੱਕ, 16 ਤਰੀਕ ਤੋਂ ਲੈ ਕੇ ਟਿਲ ਅੱਜ ਤੱਕ ਕਿਸੇ ਵੀ ਮੀਡੀਆ ਹਾਊਸ ਨੇ ਉਹਦੀ ਵਾਈਫ ਦਾ ਜ਼ਿਕਰ ਨਹੀਂ ਕੀਤਾ, ਕਿਉਂਕਿ ਆਇਆ ਨਹੀਂ ਸੀ ਚਿਹਰਾ, ਉਹ ਬੇਨਕਾਬ ਨਹੀਂ ਸੀ ਨਾ, ਉਹ ਅੱਜ ਚਿਹਰਾ ਹੋ ਗਿਆ ਕਿ ਉਹਦੀ ਵਾਈਫ।
ਉਹ ਅੱਜ ਹੋ ਗਿਆ।
ਹਾਲਾਂਕਿ ਉਹਦੀ ਵਿਚਾਰੀ ਵਾਈਫ ਦਾ ਕੀ ਕਸੂਰ ਹੋਊਗਾ, ਉਹਦਾ ਘਰ ਵਾਲਾ ਤੇ ਗਲਤ ਕੰਮਾਂ ਵਿੱਚ ਪੈ ਗਿਆ, ਗੈਰ ਕਾਨੂੰਨੀ ਜਾਂ ਕਰਪਟ ਐਕਟੀਵਿਟੀ ਦੇ ਵਿੱਚ ਪੈ ਗਿਆ। ਉਹ ਵੀ ਹੋ ਸਕਦਾ ਕਿ ਹਾਲਾਤ ਬੰਦੇ ਨੂੰ ਬਹੁਤ ਕੁਝ ਕਰ ਜਾਂਦੇ ਹੈਗੇ ਨੇ, ਵੀ ਉਹ ਬੰਦਾ ਹੋਊਗਾ ਕਿ ਮੇਰੇ ਨਾਲ, ਹੋ ਸਕਦਾ ਉਹਦੇ ਨਾਲ ਦੇ ਇਸ ਟਾਈਮ ਪੁਲਿਸ ਦੇ ਵਿੱਚ ਇੰਸਪੈਕਟਰ ਲੱਗੇ ਹੋਣ ਜਾਂ ਉਹਦੇ ਨਾਲ ਦੇ ਸਪੋਰਟਸ ਡਿਪਾਰਟਮੈਂਟ ਵਿੱਚ ਸਪੋਰਟਸ ਆਫੀਸਰ ਲੱਗੇ ਹੋਣ, ਹਨਾ। ਉਹ ਕਿਸਮਤ ਦਾ ਮਾਰਿਆ ਇਹਨਾਂ ਕੰਮਾਂ ਵਿੱਚ ਪੈ ਗਿਆ। ਠੀਕ ਹੈ ਕਿ ਹਾਲਾਤ ਬੰਦੇ ਨੂੰ ਮਰਵਾ ਦਿੰਦੇ ਹੈਗੇ ਨਾ ਜੀ, ਬੰਦਾ ਨਹੀਂ ਕਿ ਮਾਪੇ ਵੀ ਸਿਰ ਤੇ ਨਹੀਂ, ਹੈ ਸੀ, ਮਿਹਨਤ ਕਰਕੇ ਉਹ ਵਿਚਾਰਾ ਹਾਕੀ ਖੇਡੀ ਹੈਗੀ, ਪਰ ਹਾਲਾਤ ਬੰਦੇ ਨੂੰ ਮਜਬੂਰ ਕਰ ਗਏ ਨਾ। ਚਲੋ ਉਹ ਹੁਣ ਇਨਸਾਫ ਜਿਹੜਾ ਉਹਨੂੰ ਕਿਵੇਂ ਮਿਲਦਾ, ਉਹ ਕਿੰਨੇ ਕਾਗਜ਼, ਉਹ ਹੁਣ ਅਦਾਲਤ ਦਾ ਕੰਮ ਆ ਜਾਂ CBI ਦਾ ਕੰਮ ਆ। ਪਰ ਉਹਦੀ ਵਾਈਫ, ਉਹ ਵਾਈਫ ਵੀ ਆ ਗਈ, ਉਹਦੇ ਨਾਮ ਆ ਗਿਆ, ਕਿਉਂਕਿ ਉਹਦੇ ਖਾਤੇ ਵਿੱਚ ਪੈਸੇ ਗਏ ਹੋਣਗੇ, ਉਹ ਟ੍ਰਾਂਜੈਕਸ਼ਨ ਜਿਹੜੀ ਹੋਊਗੀ, ਕਿਉਂਕਿ ਬੰਦਾ ਨੌਕਰੀ ਤੇ ਕਰਦਾ ਨਹੀਂ ਗਾ ਜਾਂ ਹੋਰ ਕੋਈ ਬਿਜ਼ਨਸ ਤਾਂ ਹੈ ਨਹੀਂ ਹੈ। ਉਹ ਜਿਹੜੇ ਪੈਸੇ ਆਉਂਦੇ ਉਹ ਆਪਣੇ ਖਾਤੇ 'ਚ ਵੀ ਜਮ੍ਹਾਂ ਕਰਾ ਲੈਂਦਾ ਹੋਊਗਾ ਜਾਂ ਵਾਈਫ ਨਾ। ਹੋ ਸਕਦਾ ਕਿ ਜਿਹੜੇ ਦਲਾਲੀ ਦੇ ਰੂਪ ਦੇ ਵਿੱਚ ਪੈਸੇ ਆਉਂਦੇ ਹੋਣਗੇ ਜਾਂ ਕੈਸ਼ ਹੋਣ, ਜਾਂ ਕਿਸੇ ਨੂੰ ਕਹਿੰਦਾ ਕਿ ਆਹ ਮੇਰੀ ਵਾਈਫ ਦਾ ਖਾਤਾ ਉਹਦੇ 'ਤੇ ਪਾ ਦਿਓ। ਇਹ ਵਾਲਾ ਕਿਸੇ ਨੂੰ ਕੀ ਪਤਾ ਸੀ ਕਿ ਮੈਂ ਫੜਿਆ ਜਾਣਾ ਹੈਗਾ, ਹਨਾ? ਬੰਦਾ ਨੇ ਕੱਲ੍ਹ ਨੂੰ ਮੇਰੇ ਨਾਲ ਕੀ ਹੋ ਜਾਣਾ ਤੇ ਤੁਹਾਡੇ ਨਾਲ, ਜਾਂ ਕਿਸੇ ਨੇ ਕੋਈ ਸੋਚਿਆ ਨਹੀਂ ਹੁੰਦਾ ਨਾ ਵੀ ਕੱਲ੍ਹ ਨੂੰ ਕੀ ਹੋਣਾ ਨਾ। ਆਪਾਂ ਕਹਿੰਦੇ ਵੀ ਕਿਸੇ ਨੂੰ ਕਹਿੰਦੇ ਵੀ ਆਪਾਂ ਕੱਲ੍ਹ ਮਿਲਾਂਗੇ, ਉਹ ਕਹਿੰਦੇ ਯਾਰ ਅੱਜ ਮਿਲ ਲਾ, ਕੱਲ੍ਹ ਕਿੰਨੇ ਵੇਖਿਆ ਹੈਗਾ ਨਾ, ਹਨਾ? ਕੱਲ੍ਹ ਤੇ ਕਾਲ ਦਾ ਦਿਨ ਹੈਗਾ ਨਾ। ਇਸ ਕਰਕੇ ਉਹ ਜਿਹੜੇ ਹਾਲਾਤ ਦੇ ਵਿੱਚ ਆ ਹੁਣ ਇਹ ਉਹਦੇ ਵਾਈਫ ਦਾ ਤੇ ਨਾਮ ਆ ਗਿਆ, ਹੁਣ ਅਸਲ ਉਹ ਆ ਗਿਆ ਟਰਾਂਸਫਰ ਪੋਸਟਿੰਗ, ਜਿਹਨਾਂ DC ਨੇ ਲਾਇਸੈਂਸ ਬਣਾਈ ਆਰਮ, ਜਿਨ੍ਹਾਂ ਨੇ FIR cancel ਕਰਵਾਈ, ਰਜਿਸਟਰਡ ਕਰਵਾਈ, ਉਹ ਨਾਮ। ਉਹ ਮੈਨੂੰ ਲੱਗਦਾ ਕਿ ਜਦੋਂ 10 ਤਰੀਕ ਨੂੰ ਮੁੜ ਅਦਾਲਤ ਦੇ ਵਿੱਚ ਉਹਨੂੰ ਪੇਸ਼ ਕੀਤਾ ਜਾਊਗਾ ਤਾਂ ਉਸ ਦਿਨ ਵੱਡੇ ਖੁਲਾਸੇ ਹੋਣਗੇ। ਹਾਲਾਂਕਿ ਸਾਡੇ ਕੋਲ ਨਾਮ ਹੈ, ਸਾਡੇ ਜੋ ਜਾਣਕਾਰ ਦੱਸਦੇ ਨੇ ਕਿ ਆਹ ਆਹ ਅਫਸਰ ਹੋ ਸਕਦੇ ਨੇ, ਆਹ ਆਹ ਪੋਲੀਟੀਸ਼ਨ ਹੋ ਸਕਦੇ ਨੇ, ਜੋ ਜਾਣਕਾਰ, ਜੋ ਵਕੀਲਾਂ ਚੋਂ ਗੱਲਾਂ ਆ ਰਹੀਆਂ ਨੇ, ਜੋ ਪੋਲੀਟੀਕਲ ਤੌਰ ਤੇ ਗੱਲਾਂ ਆ ਰਹੀਆਂ ਨੇ, ਜਾਂ ਜੋ ਚਰਚਾ ਜਾਂ ਨੌਕਰਸ਼ਾਹਾਂ ਦੇ ਵਿੱਚ ਚਰਚਾ। ਪਰ ਤੁਸੀਂ ਤਦ ਤੱਕ ਕਿਸੇ ਦਾ ਨਾਮ ਨਹੀਂ ਲੈ ਸਕਦੇ ਜਦ ਤੱਕ CBI ਕਿਸੇ ਨੂੰ ਸੰਮਨ ਨਹੀਂ ਭੇਜ ਸਕਦੀ। ਜਿੱਦਣ ਭੇਜੇਗੀ, ਜਿੱਦਣ ਜਿਵੇਂ ਅੱਜ ਉਹਦੀ ਵਾਈਫ ਦਾ ਨਾਮ ਆ ਗਿਆ, ਹੋ ਸਕਦਾ ਕਿ ਅਗਲੀ ਵਾਰ ਉਹਨਾਂ ਅਫਸਰਾਂ ਦੇ ਨਾਮ ਆ ਜੇ, ਜਾਂ ਹੋ ਸਕਦਾ ਕਿ ਜਦੋਂ ਚਾਰਜ ਸ਼ੀਟ ਪੇਸ਼ ਕਰੇਗੀ CBI, ਉਸ ਤੋਂ ਬਾਅਦ ਉਹਨਾਂ ਨੂੰ ਸੰਮਨ ਆ ਸਕਦੇ ਨੇ। ਹੁਣ ਸਭ ਤੋਂ, ਔਰ ਇਹ ਵੀ ਹੋ ਸਕਦਾ ਕਿ CBI vigilance ਵਿੱਚ ਕੰਮ ਕਰਦੇ ਲੋਕਾਂ ਨੂੰ, ਕਈਆਂ ਦਾ ਮਾਈਨਿੰਗ ਦੇ ਵਿੱਚ ਬਹੁਤ ਕੰਮ ਹੋ ਰਿਹਾ, ਕਈਆਂ ਨੇ ਬੜੇ ਮੌਜਾਂ ਲੁੱਟੀਆਂ ਹੈਗੀਆਂ ਨੇ, ਪਟਿਆਲੇ ਰਹਿ ਕੇ ਵੀ ਤੇ ਮੋਹਾਲੀ ਰਹਿ ਕੇ ਵੀ, ਹੈੱਡਕੁਆਟਰ ਦੇ। ਜਿੱਦਣ ਉਹਨਾਂ ਨੂੰ ਸੰਮਨ ਹੋ ਗਏ ਨਾ ਜੀ, ਉਹ ਵੀ ਚਰਚਾ। ਤੇ ਫਿਰ ਜਿਹੜੇ ਅੱਜ CBI ਵਾਲੇ ਇੱਕ ਦਬਾਅ ਹੇਠ ਹਰਚੰਦ ਸਿੰਘ ਭੁੱਲਰ ਨੂੰ ਬਚਾਉਣ ਵਾਸਤੇ ਜਿਹੜਾ ਕੇਸ ਦਰਜ ਕੀਤਾ, ਫਿਰ ਅੱਗੇ ਤੋਂ ਕੋਰਟ ਨਹੀਂ ਆਉਂਦੇ ਹੈਗੇ, ਫਿਰ ਅੱਗੇ ਹਾਈ ਕੋਰਟ ਵੀ ਜਾਣਗੇ। ਇਹ ਜਿਹੜੇ ਜਿਹੜੇ CBI ਦੇ ਹਲਕਿਆਂ ਦੇ ਵਿੱਚ ਜਿਹੜੀ ਚਰਚਾ, ਉਹ ਸਾਰੇ ਖੁਲਾਸੇ ਹੋ ਰਹੇ ਨੇ। ਹੁਣ 10 ਨਵੰਬਰ ਨੂੰ, 10 ਨਵੰਬਰ ਨੂੰ ਹੋਰ ਚਿਹਰੇ ਜਿਹੜੇ ਨੇ ਉਹ ਬੇਨਕਾਬ ਹੋ ਸਕਦੇ ਨੇ। ਉਹ ਕਿਹੜੇ ਨੇ ਜਿਨ੍ਹਾਂ ਨੂੰ ਸਮਨਿੰਗ ਹੋ ਸਕਦੀ ਹੈ, ਜਾਂ ਜਿਵੇਂ ਅੱਜ ਉਹਨਾਂ ਦੀ ਵਾਈਫ ਦਾ ਨਾਮ ਆ ਗਿਆ, ਆਉਣਾ ਤੇ ਨਹੀਂ ਚਾਹੀਦਾ ਪਰ ਆ ਗਿਆ ਹਨਾ, ਕਿਉਂਕਿ ਉਹਦਾ ਵੀ ਕੀ ਕਸੂਰ ਹੈ, ਪਰ ਪੈਸੇ ਤੇ ਗਏ ਨੇ, ਠੀਕ ਹੈ। ਉਹਦੇ ਘਰ ਵਾਲਾ ਕੰਮ ਕੀ ਕਰਦਾ ਸੀ ਸ਼ਾਇਦ ਉਹਦੀ ਵਾਈਫ ਨੂੰ ਪਤਾ ਵੀ ਨਾ ਹੋਵੇ, ਬੱਚਿਆਂ ਨੂੰ ਵੀ ਨਾ ਪਤਾ ਹੋਵੇ, ਪਰ ਹੁਣ ਬੁਰੇ ਕੰਮ ਦਾ ਤੇ ਬੁਰਾ ਹੀ ਨਤੀਜਾ ਨਾ। ਹੁਣ ਆਹ ਜਿਹੜੇ ਅਫਸਰ ਹੈ ਪਬਲਿਕ ਸਰਵੈਂਟ ਸੀਨੀਅਰ, ਜਿਹੜਾ ਦੇਖੋ ਨਾ ਉਹਨਾਂ ਲਿਖਿਆ ਸੀ ਜਿਹੜਾ ਕੋਰਟ ਦੇ ਵਿੱਚ ਹੈ ਕਿ ਸੀਨੀਅਰ ਪਬਲਿਕ ਸਰਵੈਂਟਸ, ਉਹ ਵੱਡੀ ਗੱਲ ਆ। ਉਹ ਦੇਖੋ ਨਾ DC level ਦੇ ਜਾਂ ਹੋਰ ਲੈਵਲ ਤੇ, ਉਹ ਕੋਈ ਮਿੰਨੀ ਸੈਕਟਰੀਏਟ ਬੈਠਦਾ ਹੋਊਗਾ, ਕੋਈ ਮੇਨ ਸੈਕਟਰੀਏਟ 'ਚ ਬੈਠਦਾ ਹੋਊਗਾ, ਕੋਈ DC complex ਵਿੱਚ ਬੈਠਦਾ ਹੋਊਗਾ। ਉਹ ਸਾਰੇ ਜਿਹੜੇ ਚਿਹਰੇ ਨੇ ਜਿਹੜੇ ਮੰਨਿਆ ਜਾ ਰਿਹਾ, 4 IAS, 8 ਜਾਂ 10 IPS ਤੇ 4-5 ਜਿਹੜੇ ਨੇ ਜੁਡੀਸ਼ੀਅਲ ਸੇਵਾਵਾਂ ਦੇ ਨਾਲ ਸੰਬੰਧ ਰੱਖਣ ਵਾਲੇ ਲੋਕ ਉਹਨਾਂ ਦੇ 'ਚ, ਔਰ ਪੋਲੀਟੀਸ਼ਨ, ਉਹ ਟੌਪ 9 ਹੋ ਸਕਦਾ, ਉਹ ਟੌਪ 19 ਹੋ ਸਕਦਾ, ਜਿਹੜੇ ਪ੍ਰਾਈਵੇਟ ਪਾਰਟ, ਉਹਦੇ 'ਚ ਪ੍ਰਾਈਵੇਟ ਪਾਰਟੀ ਲਿਖਿਆ ਹੈਗਾ, ਪਰ ਉਹ ਦੱਸਦੇ ਨੇ ਕਿ ਉਹ ਪੋਲੀਟੀਸ਼ਨ ਹੀ ਆ। ਇੱਥੇ ਪ੍ਰਾਈਵੇਟ ਪਾਰਟੀ ਨੂੰ ਸਮਝਿਆ ਜਾਵੇ ਪੋਲੀਟੀਸ਼ਨ ਜਾਂ ਵੱਡੇ ਉਦਯੋਗਪਤੀ ਜਾਂ ਕਾਰੋਬਾਰੀ ਹੋ ਸਕਦੇ ਨੇ। ਉਹ ਚਿਹਰੇ ਜਿਹੜੇ ਨੇ ਉਹ ਬੇਨਕਾਬ ਹੋ ਸਕਦੇ ਨੇ, ਉਹਨਾਂ ਨੂੰ ਵੀ ਜਿਹੜੀ ਆ CBI ਤਲਬ ਕਰ ਸਕਦੀ ਹੈ।
ਅਸੀਂ 20 ਦਿਨ ਤੋਂ ਇੱਕ ਗੱਲ ਲਗਾਤਾਰ ਕਹਿ ਰਹੇ ਹਾਂ ਵੀ ਇਹਦੇ ਵਿੱਚ ਵੱਡੇ ਵੱਡੇ IAS, IPS ਤੇ ਜੁਡੀਸ਼ਰੀ ਦੇ ਕੁਝ ਲੋਕ ਪੱਕਾ ਹੀ ਫਸਣਗੇ, ਕਿ ਜਿਹੜੀ ਅਸੀਂ ਗੱਲ ਪਹਿਲੇ ਦਿਨ ਤੋਂ ਕਰ ਰਹੇ ਹਾਂ, ਇਸ ਰਿਪੋਰਟ ਦੇ ਵਿੱਚ CBI ਨੇ ਜਿਹੜੀ ਗੱਲ ਤੁਸੀਂ ਹੁਣ ਦੱਸੀ ਏ, ਸਾਡੀ ਗੱਲ ਤੇ ਵੀ CBI ਨੇ ਠੱਪਾ ਲਾ ਦਿੱਤਾ।
ਉਹ ਸਭ ਤੋਂ ਕਿਉਂਕਿ ਚਰਚਾ ਕੋਰਟ ਦੇ ਵਿੱਚ ਚਰਚਾ ਚੱਲਦੀ, ਵਕੀਲਾਂ ਦੇ ਵਿੱਚ ਚਰਚਾ ਚੱਲਦੀ, ਬਿਊਰੋਕ੍ਰੇਸੀ ਦੇ ਵਿੱਚ ਚਰਚਾ ਚੱਲਦੀ ਹੈ, CBI ਦੇ ਹਲਕਿਆਂ ਦੇ ਵਿੱਚ ਚਰਚਾ ਚੱਲਦੀ ਹੈ, ਸਾਰਿਆਂ ਨੂੰ ਪਤਾ। ਦੇਖੋ ਜਦੋਂ ਕ੍ਰਿਸ਼ਾਨੂ ਸ਼ਾਰਦਾ ਜਦੋਂ ਮਿਲਣ ਜਾਂਦਾ ਇਹਨਾਂ ਦਿਨਾਂ ਦੇ ਵਿੱਚ 16 ਤਰੀਕ ਤੋਂ ਪਹਿਲਾਂ ਪਹਿਲਾਂ, ਮੰਨ ਲਓ ਕੋਈ ਵੱਡਾ ਅਫਸਰ ਆ, ਉਹਦੇ ਮਿਲਣ ਜਾਂਦਾ ਤੇ ਉਹ ਸਾਰਿਆਂ ਨੇ ਅੱਖਾਂ ਥੋੜ੍ਹਾ ਬੰਦ ਕੀਤੀਆਂ ਹੁੰਦੀਆਂ। ਜਿਹਦੇ ਦਿਨ ਦੇ ਵਿੱਚ ਉਹ ਜਾ ਕੇ ਦੋ ਦੋ ਵਾਰ ਜਾ ਕੇ ਮਿਲਦਾ ਹੋਊਗਾ ਕਿਸੇ ਅਫਸਰ ਦੇ ਕੋਲ, ਫਿਰ ਥੱਲਿਓਂ ਪਾਸ ਬਣਦਾ ਰਿਹਾ, ਫਿਰ ਪਹਿਲੋਂ ਜਾ ਕੇ ਪੀਏ ਦੇ ਕਮਰੇ 'ਚ ਬੈਠਦਾ ਹੋਊਗਾ, ਪੀਏ ਫਿਰ ਫੋਨ ਡਾਇਲ ਕਰਦਾ ਹੋਊਗਾ ਅੰਦਰ ਸਾਹਿਬ ਨੂੰ, ਸਾਹਿਬ ਜੀ ਕ੍ਰਿਸ਼ਾਨੂ ਸ਼ਾਰਦਾ ਆਏ ਨੇ, ਭੇਜੀਏ ਕਿ ਨਾ ਭੇਜੀਏ? ਕਹਿੰਦੇ ਭੇਜ ਦਿਓ। ਜਾਂ ਜਦੋਂ ਕ੍ਰਿਸ਼ਾਨੂ ਸ਼ਾਰਦਾ ਸਿੱਧਾ ਹੀ ਕਿਸੇ ਅਫਸਰ ਦੇ ਦਫ਼ਤਰ 'ਚ ਵੜਦਾ ਹੋਊਗਾ, ਉੱਥੇ ਤੇ ਲੋਕ ਬੈਠੇ ਹੈਗੇ ਨੇ, ਉਹ ਚਰਚਾ ਦੱਸਦੇ ਨੇ ਕਿ ਇਹ ਵਾਲਾ ਮੁੰਡਾ ਕ੍ਰਿਸ਼ਾਨੂ ਸ਼ਾਰਦਾ ਕਿਹੜੇ ਕਿਹੜੇ ਅਫਸਰ ਕੋਲ ਆ ਕੇ ਆਉਂਦਾ ਸੀ, ਕਿਹੜੇ ਅਫਸਰ ਕੋਲ ਜਾਂਦਾ ਸੀ, ਕਿਹੜੇ ਪੁਲਿਸ ਵਾਲੇ ਕੋਲ ਜਾਂਦਾ, ਕਿਹੜੇ ਸਿਵਲ ਵਾਲੇ ਜਾਂਦੇ, ਕਿਹਨਾਂ ਦੀਆਂ ਪੋਸਟਾਂ ਕਰਵਾਉਂਦਾ ਫਿਰਦਾ ਹੈ। ਅੱਛਾ, ਕਈ ਇਹ ਵੀ ਚਰਚਾ ਕਿ ਕਈ ਜਿਹੜੇ MLAs ਨਾ, ਉਹਨਾਂ ਦੀ ਆਪਣੇ ਇਲਾਕੇ ਦੇ ਜਿਹੜੇ ਅਫਸਰ ਨੇ ਉਹਨਾਂ ਦੇ ਨਾਲ ਬਹੁਤੀ ਬਣਦੀ ਨਹੀਂ ਹੁੰਦੀ, ਉਹਨਾਂ ਨੂੰ ਵੀ ਜਾ ਕੇ ਕਹਿੰਦਾ ਹੁੰਦਾ ਸੀ ਕਰਾਵਾਂ ਮੁਲਾਕਾਤ ਤੁਹਾਡੀ, ਕਰਾਵਾਂ ਸੈਟਿੰਗ। ਇਹ ਚੀਜ਼ਾਂ ਜਿਹੜੀਆਂ ਨੇ ਸੈਕਟਰੀਏਟ, ਪੁਲਿਸ ਹੈੱਡਕੁਆਟਰ ਦੇ ਵਿੱਚ, DC ਦਫ਼ਤਰਾਂ ਦੇ ਵਿੱਚ, ਪੁਲਿਸ ਅਫਸਰਾਂ ਵਿੱਚ ਚੱਲ ਰਹੀਆਂ, ਰੂਟੀਨ ਦੇ ਵਿੱਚ ਚੱਲ ਰਹੀਆਂ। ਇਸ ਕਰਕੇ ਜਿਹੜੇ ਚਿਹਰੇ ਨੇ ਉਹ ਜਿਹੜੇ ਨੇ ਜਦੋਂ ਹੁਣ ਦੇਖੋ ਸਭ ਤੋਂ ਵੱਡੀ ਗੱਲ ਹੈ ਕਿ ਤੁਸੀਂ ਕਿਸੇ ਅਫਸਰ ਨੂੰ ਜਾ ਕੇ ਮਿਲ ਸਕਦੇ ਹੋ, ਚਾਹੇ ਉਹ ਕੋਈ SSP ਲੱਗਾ, ਚਾਹੇ ਕੋਈ DC ਲੱਗਾ ਨਾ, ਜਾਂ DSP ਲੱਗਾ, ਪਰ ਜੱਜਾਂ ਨੂੰ ਜਦੋਂ ਤੁਸੀਂ ਮਿਲਦੇ ਨਾ ਜੀ ਡਿਸਟ੍ਰਿਕਟ ਕੋਰਟ ਵਾਲੇ, ਉਦੋਂ ਬੰਦਾ ਕਹਿੰਦਾ ਯਾਰ ਜੱਜ ਕੋਲ ਕੀ ਲੈਣਾ, ਇਹ ਭਰਾ ਜੱਜਾਂ ਕੋਲ ਵੀ ਜਾਂਦਾ, ਉਹ ਕਿਵੇਂ ਜਾਂਦਾ ਰਿਹਾ ਹੈਗਾ, ਕਿਹਦੇ ਫੋਨ ਤੇ ਜਾਂਦਾ ਰਿਹਾ ਹੈਗਾ ਨਾ। ਜੱਜਾਂ ਨੂੰ ਮਿਲਣਾ ਹੋਊਗਾ, ਜੱਜ ਤੇ ਕਿ ਆਪਣੇ ਰਿਸ਼ਤੇਦਾਰਾਂ ਦੇ ਵਿਆਹ ਤੇ ਨਹੀਂ ਜਾਂਦੇ, ਪਬਲਿਕ ਲਾਈਫ ਹੋਰ ਜੱਜਾਂ ਦੀ ਐਡੀ ਵਧੀਆ ਨਹੀਂ ਹੈਗੀ, ਠੀਕ ਹੈ ਜੀ। ਤੇ ਉਹ ਇੱਕ ਜੱਜ 3 ਸਾਲ ਤੋਂ ਜ਼ਿਆਦਾ ਕਿਤੇ ਰਹਿੰਦਾ। ਮੰਨ ਲਓ ਜਦੋਂ ਮੰਨ ਲਓ ਆਪਾਂ ਉਦਾਹਰਨ ਦੇ ਤੌਰ ਤੇ ਨਾ, ਮੰਨ ਲਓ ਕੋਈ ਜੱਜ ਸਾਹਿਬ ਮੋਹਾਲੀ ਦੇ ਵਿੱਚ ਲੱਗੇ ਨੇ, ਉਹ ਕਾਨੂੰਨ ਹੀ ਇੱਦਾਂ ਦਾ, ਉਹਨਾਂ 3 ਸਾਲ ਬਾਅਦ ਬਦਲੀ ਹੋ ਜਾਂਦੀ, ਮੋਹਾਲੀ ਤੋਂ ਚੱਕ ਕੇ ਗੁਰਦਾਸਪੁਰ, ਗੁਰਦਾਸਪੁਰ ਤੋਂ ਕੇ ਬਠਿੰਡਾ, ਬਠਿੰਡੇ ਤੋਂ ਫਿਰੋਜ਼ਪੁਰ, ਉਹਨਾਂ ਦੀ ਜਿਹੜੀ ਇੰਨੀ ਸਰਵਿਸ ਉਹ 3-3 ਸਾਲ ਤੱਕ ਹੀ ਹੁੰਦੀ ਹੈ। ਇਸ ਕਰਕੇ ਉਹ ਜੱਜ ਨੂੰ ਤੇ ਜੱਜਾਂ ਨੂੰ ਮਿਲਣ ਦੀ ਕੋਈ ਲੋੜ ਨਹੀਂ ਪੈਂਦੀ, ਜੱਜਾਂ ਨੇ ਤੇ ਕਾਨੂੰਨ। ਪਰ ਇਹ ਭਾਈ ਸਾਹਿਬ ਮਿਲਦੇ ਰਹੇ ਨੇ, ਉਹ ਕਿਵੇਂ ਮਿਲਦੇ ਰਹੇ, ਕਹਿਣ ਤੇ ਮਿਲਦੇ ਰਹੇ ਨੇ, ਉਹ ਸਾਰੇ ਪਬਲਿਕ ਸਰਵੈਂਟ ਦੇ ਵਿੱਚ ਹੈ। ਚਰਚਾ ਇਹ ਹੈ ਕਿ ਇਹਦੇ ਪੁਲਿਸ ਅਫਸਰਾਂ ਦੇ ਨਾਲ, ਇਹਨਾਂ ਦੇ ਸਿਵਲ ਪ੍ਰਸ਼ਾਸਨ ਦੇ ਨਾਲ, ਇਹਨਾਂ ਦੇ ਜੁਡੀਸ਼ੀਅਲ ਸੇਵਾਵਾਂ ਦੇ ਵਿੱਚ ਜੋ ਲੋਕ ਕੰਮ ਕਰਦੇ ਨੇ, ਮਾਨਯੋਗ ਲੋਕ, ਉਹਨਾਂ ਦੇ ਨਾਲ ਵੀ ਇਹਨਾਂ ਦੀ ਬੈਠਣੀ ਸੀ। ਤੁਸੀਂ ਦੇਖੋ ਨਾ, ਮੋਟੀਆਂ ਗੱਲਾਂ CBI ਲਿਖਿਆ ਕਿ ਸਾਨੂੰ ਪਤਾ, ਉਹਨਾਂ ਲਿਖਿਆ ਹੈਗਾ Transfer posting, FIR cancellation, registration, arm licence ਤੇ ਜਿਹੜੀ ਇਨਵੈਸਟੀਗੇਸ਼ਨ ਚੱਲਦੀ ਉਹ, ਔਰ ਇਹ ਉਹਨਾਂ ਵਾਸਤੇ, ਬਾਕੀ ਪਬਲਿਕ ਸਰਵੈਂਟ ਵਾਸਤੇ ਵੀ ਦਲਾਲੀ ਦਾ ਕੰਮ ਕਰਦਾ। ਉਹ ਖੁਲਾਸੇ ਤੇ ਹੋ ਹੀ ਗਏ ਆ। ਜਿਹੜਾ 3 ਪੇਜ ਦਾ ਜਿਹੜਾ ਦਲੀਲਾਂ ਠੋਸ ਦਿੱਤੀਆਂ, ਇਹਨੂੰ ਤੁਸੀਂ ਨਜ਼ਰਅੰਦਾਜ਼ ਕਿਵੇਂ ਕਰ ਸਕਦੇ ਹੋ? ਤੇ ਹੋ ਸਕਦਾ ਜਦੋਂ 10 ਤਰੀਕ ਨੂੰ ਦਾ ਦੁਬਾਰਾ ਰਿਮਾਂਡ, ਉਦੋਂ ਹੋਰ ਵੱਡੇ ਖੁਲਾਸੇ, ਉਦੋਂ ਹੋਰ ਚਿਹਰੇ ਬੇਨਕਾਬ ਹੋਣਗੇ। ਉਹ CBI ਦੇਖੋ ਕਿੱਥੋਂ ਤੱਕ ਜਾਂਦੀ ਹੈ। CBI ਨੇ ਆਪਣੇ ਕੰਮ ਦੀ ਸਪੀਡ ਵਧਾ ਦਿੱਤੀ, ਤੇ ਜੇ ਦਾਇਰਾ ਵਧਾਉਂਦੀ ਹੈਗੀ ਆ, ਫਿਰ ਪੰਜਾਬ ਸਰਕਾਰ ਦੀ ਜਿਹੜੀ ਜ਼ਮੀਨ ਆ ਹਿਲ ਜਾਏਗੀ, ਕਿਉਂਕਿ ਜੇ ਵੱਡੇ ਪੱਧਰ ਤੇ ਅਫਸਰਾਂ ਨੂੰ ਨੋਟਿਸ ਹੋ ਗਏ ਤੇ ਫਿਰ ਤੁਹਾਨੂੰ ਪਤਾ ਵੱਡੇ ਧਮਾਕੇ ਪੈਣਗੇ, ਪਟਾਕੇ ਪੈਣਗੇ। ਉਹ ਹੁਣ ਦੇਖਦੇ ਕਿ CBI ਕਿੱਥੋਂ ਤੱਕ ਜਾ ਸਕਦੀ ਹੈਗੀ ਆ। ਜਦੋਂ ਲੱਗਾ ਕਿ ਇਹ ਦੋਨਾਂ ਦੀ ਖੇਡ ਆ ਵੀ ਉੱਥੇ ਹੀ ਇਹਨਾਂ ਨੂੰ ਸਜ਼ਾ ਮਿਲੂਗੀ, ਤੇ ਫਿਰ ਤੇ ਉੱਥੇ ਕੇਸ ਹੋ ਜਾਊਗਾ, ਤੇ ਜੇ ਉਹਨਾਂ ਨੂੰ ਦਾਇਰਾ ਵਧਾਉਣਾ ਪਿਆ ਤਾਂ ਉਹਨਾਂ ਨੂੰ ਕੋਈ ਰੋਕ ਵੀ ਕਿਵੇਂ ਨਹੀਂ ਸਕਦਾ ਕੋਈ ਨਾ। ਇਹ ਤਾਂ ਇੱਕ ਨਿਰਪੱਖ ਜਿਹੜੀ ਏਜੰਸੀ ਜਾਂ ਦੇਸ਼ ਦੀ ਬੜੀ ਉਹ ਇੱਕ ਮਾਣਮੱਤੀ ਜਿਹੜੀ ਉਹ ਏਜੰਸੀ ਮੰਨੀ ਜਾਂਦੀ, ਹਾਲਾਂਕਿ ਕਈ ਤਰ੍ਹਾਂ ਦੇ ਸਵਾਲ ਵੀ ਉੱਠਦੇ ਰਹਿੰਦੇ ਨੇ, ਪਰ ਉਹਨੂੰ ਪੋਲੀਟੀਕਲ ਤੌਰ ਤੇ ਵੱਖ ਵੇਖਿਆ ਜਾ ਸਕਦਾ। ਪਰ ਜਦੋਂ ਅਜਿਹੇ ਮਸਲਿਆਂ ਦੇ ਵਿੱਚ ਆ, ਉਸੇ ਤੋਂ ਹੁੰਦਾ ਹੈ ਕਿ ਲੋਕਾਂ ਨੂੰ ਭਰੋਸਾ ਕਿ ਯਾਰ CBI ਤੋਂ ਇਨਸਾਫ ਮਿਲੇਗਾ।
ਜੀ, ਸ਼ੁਕਰੀਆ। ਲਾਜ਼ਮੀ ਤੌਰ ਤੇ CBI ਦਾ ਜੇ ਦਾਇਰਾ ਵੱਧਦਾ ਹੈਗਾ ਤੇ ਪੰਜਾਬ ਸਰਕਾਰ ਦੇ ਵਿੱਚ ਕਿੰਨੇ ਅਫਸਰਾਂ ਦੀ ਜ਼ਮੀਨ ਖਿਸਕ ਸਕਦੀ ਹੈਗੀ ਹੈ ਤੇ ਆਉਣ ਵਾਲਾ ਸਮਾਂ ਦੱਸੇਗਾ। ਪਰ ਜਿਹੜੇ ਵੱਡੇ ਵੱਡੇ ਜਿਹੜੇ ਅਫਸਰਾਂ ਦੇ ਨਾਮ ਆ ਰਹੇ ਹੈਗੇ ਨੇ, ਅੱਜ ਜਿਹੜਾ ਵੱਡਾ ਖੁਲਾਸਾ ਕੀਤਾ ਕਿ ਕ੍ਰਿਸ਼ਾਨੂ ਸ਼ਾਰਦਾ ਜਿਹੜੀ ਪਤਨੀ ਹੈ, ਉਹਨਾਂ ਦਾ ਨਾਮ CBI ਦੀ ਰਿਪੋਰਟ ਦੇ ਵਿੱਚ ਆ ਚੁੱਕਿਆ ਹੈਗਾ।